ਕੀ ਕਹਾਂ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬੰਦੀ ਬਣਾ ਬੈਠਾ ਹਾਂ ਜਿੱਥੇ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਨੂੰ ਦਿਵਾ ਦੂੰਗਾ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਕੋਲਸਰ ਨੂੰ ਪੁੱਛਿਆ ਕਿ ਆ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੋਹ ਕਰਕੇ ਕਹੋ ਕਿ ਤਾਂ ਦਾ ਮੇਰੇ ਕੋਈ ਟਕਰਾਅ ਹੋਈ ਜਾਂ ਮੈਂ ਤੁਹਾਨੂੰ ਤੱਕਾ ਮੁਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਨਾ ਤੇ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚਾਹ ਪਾਣੀ ਚਲ ਜਾ ਉਹਨੇ ਜਲਪੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕੀਤਾ ਮੈਨੂੰ ਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਹ ਇਤਰਾਦ ਕੋਕ ਨਹੀਂ ਹੋਇਆ ਚਲਿਆ ਨਹੀਂ ਗਿਆ ਮੈਂ ਉੱਥੋਂ ਬਾਹਰ ਨਿਕਲ ਗਿਆ ਨਿਕਲ ਕੇ ਤੇ ਮੈਂ ਆਪਦੀ ਸੇਫ ਜਗ੍ਹਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਿਸ ਵਾਲੇ ਵਿੱਚ ਰਹਿਣਾ ਰਾਤ ਅਜਿਹਾ ਉਪਰ ਕਰਨਾ 1 ਐਮਐਲ ਨੂੰ ਫੜਵਾਉਣ ਵਾਸਤੇ 8 10 ਐਸਪੀ ਅਰਤੀ ਦਾਸ ਟੀਐਸਪੀ ਐਸਐਚਓ ਪੰਚ 452 ਪੁਲਿਸ ਵਾਲਾ ਵਿੱਚ ਹੀ ਵਿਕਰਮ ਭਰਾ ਸਾਡਾ ਭਰਾ ਬੀ ਗੈਂਸਟਰ ਸ਼ੋ ਕਰਕੇ ਨੂੰ ਵੀ ਇਹਨੇ ਡੋਕਾ ਲੈਣਾ ਵਾਕਿਆ ਭੱਜ ਗਿਆ ਉਹਨਾਂ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬੁਖਾਤਾ ਵੇ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਰ ਸਿਰ ਤੇ ਹੱਥ ਰੱਖ ਕੇ ਥੌਂਕਾਉਂ ਬਸ ਇੱਕੋ ਗੋਲੀ ਚਲਾਈਏ ਅਸੀਂ ਤਾਂ ਬਣਾ ਹੱਥੋਂ ਪਾਈ ਹੋਏ ਹਾਂ ਕਿਉਂ ਆ ਮੈਂ ਝੂਠ ਬੋਲਦੇ ਹਾਂ ਮੈਂ ਭੌੜੀ ਸਭ ਤੋਂ ਵੱਧ ਕਦਰ ਕਰ ਰਿਹਾ ਪੁਲਿਸ ਵਾਲਾ ਦੀ ਪਰ ਤੁਸੀਂ ਇੱਕ ਕੱਟ ਕੱਟ ਯਹਰ ਕਰਤਾ ਜਾਇਓ ਇੱਕ ਨਾ ਕਰੋ ਕੋਈ ਫਾਇਦਾ ਨਹੀਂ ਮੈਂ ਇੰਨਾ ਹੀ ਕੁਛ ਕਹਣਾ ਬਿਦਲੋ ਕੇ ਨਾ ਤੂੰ ਭੱਜ ਜਾ ਐਮਐਲਏ ਜਾਗ ਜਾਓ ਸੀਐਮ ਨੇ ਜਗਰਾ ਨੂੰ ਬੋਲਿਓ ਚੁਕਾ